ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਸੂਣ ਵਾਲੇ ਪਸ਼ੂਆਂ ਦੇ ਉੱਤੇ, ਲੇਵਾ ਵਧਾਉਣ ਦੇ ਉੱਤੇ, ਲੇਵੇ ਦੇ ਵਾਲ, ਆਰਡਰ, ਥਣਾਂ ਦਾ ਪੂਰਾ ਐਨ ਪਸਮਾ ਵਗੈਰਾ ਔਰ ਪਸ਼ੂ ਦੀ ਸੁੰਦਰਤਾ, ਪਸ਼ੂ ਦੀ ਸਿਹਤ ਵਾਸਤੇ, ਦੇਖ ਰੇਖ ਵਾਸਤੇ ਆਪਾਂ ਇੱਕ ਹਲਵਾ ਤਿਆਰ ਕਰਨ ਲੱਗੇ ਆ ਭਾਈ। ਉਹ ਆਪਾਂ ਕੀ ਕਰਨਾ ਹੈ? ਆਪਾਂ ਸਰਦੀ ਦੇ ਵਿੱਚ ਪ੍ਰਸ਼ਾਦ ਬਣਾ ਕੇ ਦਿੰਨੇ ਆ ਭਾਈ। ਉਹ ਆਪਾਂ ਕੀ ਕਰਨਾ ਹੈ, ਥੋੜ੍ਹਾ ਜਿਹਾ ਗਰਮੀ ਦੇ ਵਿੱਚ ਵਾਲੀਆਂ ਵੀਡੀਓ ਦੇ ਹੋਰ ਚੀਜ਼ਾਂ ਹੁੰਦੀਆਂ ਪਸ਼ੂ ਸੂਣ ਵਾਲੇ ਦੇ, ਤੇ ਸਰਦੀ ਦੇ ਵਿੱਚ ਮੇਰੀਆਂ ਚੀਜ਼ਾਂ ਹੋਰ ਹੁੰਦੀਆਂ। ਮੈਂ ਕੀ ਕਰਦਾ, ਗਰਮੀ ਸਰਦੀ ਦੇ ਮੁਤਾਬਕ ਹੀ ਪਸ਼ੂਆਂ ਨੂੰ ਲੈ ਕੇ ਚੱਲਦਾ ਵੀ ਭਾਈ ਪਸ਼ੂ ਅੱਜ ਕੱਲ੍ਹ ਬਹੁਤ ਮਹਿੰਗੇ ਆ, ਡੇਢ ਡੇਢ ਦੋ ਦੋ ਲੱਖ ਦੇ ਪਸ਼ੂ ਆ, ਆਪਾਂ ਕਿਸੇ ਵੀਰ ਭਰਾ ਦਾ ਨੁਕਸਾਨ ਨਾ ਹੋਵੇ। ਆਪਾਂ ਸੋਚ ਸਮਝ ਕੇ ਵੀਡੀਓ ਬਣਾਉਂਦੇ ਆ, ਸਮੇਂ ਮੁਤਾਬਕ, ਟਾਈਮ ਮੁਤਾਬਕ, ਰੁੱਤ ਮੁਤਾਬਕ, ਵੀ ਆਪਾਂ ਉਸ ਰੁੱਤ ਦੀ ਉਵੇਂ ਵੀਡੀਓ ਵੀਰ ਭਰਾ ਨੂੰ ਦੇਗੇ ਜਿਹੜਾ ਪਸ਼ੂ ਦਾ ਬਿਲਕੁਲ ਤੰਦਰੁਸਤੀ ਤੇ ਓਕੇ ਹੋਵੇ। ਹੁਣ ਆਪਾਂ ਪ੍ਰਸ਼ਾਦ ਬਣਾਉਣ ਲੱਗੇ ਆ। ਆਪਾਂ ਸਾਰਿਆਂ ਨਾਲੋਂ ਪਹਿਲਾਂ ਕੀ ਲੈਣਾ? ਢਾਈ ਸੌ ਗ੍ਰਾਮ ਆਪਾਂ ਬੇਸਣ ਲੈ ਲਿਆ ਆਪਾਂ, ਠੀਕ ਆ। ਫੇਰ ਆਪਾਂ ਕੀ ਕਰਨਾ ਹੈ, ਦੋ ਸੌ ਗ੍ਰਾਮ ਡਾਲਡਾ ਘਿਓ ਲੈ ਲਿਆ। ਇਹ ਕੀ ਕਰਨਾ ਹੈਗਾ, ਡਾਲਡਾ ਘਿਓ ਆਪਾਂ ਸਰਦੀ 'ਚ ਕਿਉਂ ਲੈਣਾ? ਆਪਾਂ ਅਪ੍ਰੈਲ ਤੱਕ ਵੀਡੀਓ ਇਹ ਤੁਹਾਨੂੰ ਦੱਸਦੇ ਹਾਂ। ਜਿਹੜਾ ਤੇਲ ਹੁੰਦਾ, ਤੇਲ ਬਹੁਤ ਜ਼ਿਆਦਾ ਠੰਡਾ ਹੁੰਦਾ। ਜਦੋਂ ਤੇਲ ਦਾ ਆਪਾਂ ਪ੍ਰਸ਼ਾਦ ਦੇ ਦਿੰਦੇ ਹਾਂ, ਇਹ ਕੀ ਕਰਦਾ ਹੈਗਾ, ਪਸ਼ੂ ਦੀਆਂ ਲਿਗਾਮੈਂਟਾਂ, ਬੱਚੇਦਾਨੀ ਦੀਆਂ, ਭਾਰ ਪੈਣ ਦੀਆਂ, ਉਹ ਢਿੱਲੀਆਂ ਕਰ ਦਿੰਦਾ ਹੈਗਾ। ਠੰਡਾ ਹੋਣ ਕਰਕੇ ਪਸ਼ੂ ਨੂੰ ਸੂਣ ਦੇ ਵਿੱਚ ਤੇਲ ਦੀ ਦਿੱਕਤ ਆਉਂਦੀ ਆ ਤੇਲ ਦੇਣ ਨਾਲ। ਜਿਹੜਾ ਡਾਲਡਾ ਘਿਓ ਆ, ਡਾਲਡਾ ਘਿਓ ਗਰਮੈਸ਼ ਦਿੰਦਾ ਹੈ, ਇਹ ਥੋੜ੍ਹੀ ਹੀਟ ਦਿੰਦਾ ਹੈ, ਇਹ ਗਰਮੈਸ਼ ਦੇ ਵਿੱਚ ਹੁੰਦਾ ਹੈ। ਇਹਦਾ ਪ੍ਰਸ਼ਾਦ ਬਿਲਕੁਲ ਦੇਣਾ ਹੈਗਾ। ਜਿਵੇਂ ਕਿ ਆਪਾਂ ਮਹਿ ਨੂੰ ਦੇਣਾ ਹੈਗਾ ਤਾਂ ਉਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਗੁੜ ਪਾ ਲੈਣਾ ਹੈਗਾ। ਅਗਰ ਜੇ ਆਪਾਂ ਗਾਂ ਨੂੰ ਦੇਣਾ ਹੈਗਾ ਤੇ ਗਾਂ ਵਾਸਤੇ ਆਪਾਂ ਮਿਸਰੀ ਪਾ ਲੈਣੀ ਆ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਇਹਦਾ ਵੀ ਕਹੋਗੇ ਭਾਈ ਉਹਦੇ ਵਾਸਤੇ ਕੀ ਤੇ ਇਹਦੇ ਵਾਸਤੇ ਕੀ। ਅਗਰ ਆਪਾਂ ਮਹਿ ਨੂੰ ਦੇਣਾ ਤਾਂ ਗੁੜ ਪਾਉਣਾ ਬਿਲਕੁਲ ਓਕੇ ਦੀ ਰਿਪੋਰਟ, ਠੀਕ ਆ। ਅਗਰ ਗਾਂ ਨੂੰ ਪਾਉਣਾ ਤਾਂ ਆਪਾਂ ਉਹਨੂੰ ਦੇਣੀ ਪਊਗੀ ਮਿਸਰੀ। ਇਹ ਗਾਂ ਨੂੰ ਦੇਣ ਦੇ ਨਾਲ ਗੁੜ ਲੇਵੇ ਨੂੰ ਬਹੁਤ ਜ਼ਿਆਦਾ ਭਲੂਣ ਲਿਆਂਦਾ। ਗੁੜ ਗੁੜ ਕੱਚਾ ਹੁੰਦਾ, ਕੱਚਾ ਹੋਣ ਕਰਕੇ ਪਸ਼ੂ ਦੇ ਲੇਵੇ ਨੂੰ ਭਲੂਣ ਆ ਜਾਂਦੀ ਆ, ਭਲੂਣ ਆ ਜਾਂਦੀ ਆ, ਦਿੱਕਤ ਹੋ ਜਾਂਦੀ ਆ। ਕਈ ਵਾਰੀ ਭਲੂਣ ਪੱਕ ਜਾਂਦੀ ਆ, ਥਣ ਹੱਥ ਦੇ ਵਿੱਚ ਨਹੀਂ ਆਉਂਦੇ, ਪਸ਼ੂ ਚੋਣ ਦੇ ਵਿੱਚ ਦਿੱਕਤ ਆਉਂਦੀ ਆ। ਉਹਦੇ ਵਿੱਚ ਆਪਾਂ ਪ੍ਰਸ਼ਾਦ ਦੇ ਵਿੱਚ ਕੀ ਕਰਨਾ ਹੈ, ਗਾਂ ਵਾਲੇ ਵਾਸਤੇ ਮਿਸਰੀ ਪਾ ਲੈਣੀ ਆ। ਅਗਰ ਤੁਸੀਂ ਇੱਕ ਬਹੁਤ ਜ਼ਿਆਦਾ ਵੱਡਾ ਖਜ਼ਾਨਾ ਔਰ ਤੁਹਾਡੇ ਘਰੇ ਪਿਆ, ਉਹ ਜ਼ਰੂਰ ਤੁਸੀਂ ਇੱਕ ਚਮਚਾ ਉਹਦੇ ਵਿੱਚ ਐਡ ਕਰ ਲਿਆ ਕਰੋਗੇ ਤਾਂ ਉਹ ਆ ਭਾਈ, ਆਹ ਵੇਖੋ ਹਲਦੀ।
ਉਹਨੂੰ ਕੀ ਕਰਨਾ ਹੈਗਾ ਤੁਸੀਂ ਹਲਦੀ ਨੂੰ, ਆਹ ਵੇਖੋ ਹਲਦੀ ਆ ਗਈ। ਹਲਦੀ ਨੂੰ ਆਪਾਂ ਕੀ ਕਰਨਾ ਹੈਗਾ, ਤੁਸੀਂ ਪ੍ਰਸ਼ਾਦ ਬਣਾਉਣਾ। ਆਹ ਲਓ ਜੀ, ਇੱਕ ਚਮਚਾ ਉਹਦੇ ਵਿੱਚ ਪਾ ਦਿਓ, ਠੀਕ ਆ। ਚਮਚਾ ਪਾਤਾ। ਮੈਂ ਇਹਨੂੰ ਦੇਣਾ ਤਾਂ ਤੁਸੀਂ ਉਹਦੇ 'ਚ ਗੁੜ ਪਾ ਦਿਓ, ਗਾਂ ਨੂੰ ਦੇਣਾ ਤਾਂ ਉਹਦੇ ਵਿੱਚ ਤੁਸੀਂ ਮਿਸਰੀ ਪਾ ਦਿਓ, ਠੀਕ ਆ। ਅਗਰ ਗਾਂ ਮੈਂ ਇਹਨੂੰ ਦੇਣਾ ਅਪ੍ਰੈਲ ਤੱਕ ਤਾਂ ਉਹਦੇ ਵਿੱਚ ਤੁਸੀਂ ਘਿਓ ਪਾ ਦਿਓ, ਤੇਲ ਤੁਸੀਂ ਅਪ੍ਰੈਲ ਤੱਕ ਨਾ ਪਾਓ। ਅਪ੍ਰੈਲ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈਗਾ, ਤੇਲ ਪਾਉਣ ਲੱਗ ਜਿਓ। ਪਾਣੀ ਭਾਈ ਲੋੜ ਮੁਤਾਬਕ ਪਾ ਲਓ। ਇਹ ਪ੍ਰਸ਼ਾਦ ਬਣਾਉਣ ਨੂੰ ਹਰੇਕ ਬੁੜੀ ਨੂੰ, ਹਰੇਕ ਮੇਰੇ ਵੀਰ ਭਰਾ ਨੂੰ, ਬੱਚੇ ਨੂੰ ਪਤਾ ਵੀ ਆਪਾਂ ਪ੍ਰਸ਼ਾਦ ਕਿਵੇਂ ਬਣਾਉਣਾ। ਔਰ ਥੋੜ੍ਹਾ ਜਿਹਾ ਰਿਕਮੈਂਡ ਇਹ ਕਰੂੰਗਾ ਮੈਂ ਵੀ ਇਹਨੂੰ ਸ਼ਾਮ ਦੇ ਟਾਈਮ ਦਿਓ ਪਸ਼ੂ ਨੂੰ, ਵੀ ਜਦੋਂ ਆਪਾਂ ਪਾਣੀ ਨਹੀਂ ਪਿਆਉਣਾ, ਨੀਰਾ ਖਾ ਲਿਆ, ਬਣਾ ਕੇ ਤੁਸੀਂ ਰੱਖ ਲਓ, ਠੰਡਾ ਕਰਕੇ ਤੁਸੀਂ ਇਹਨੂੰ ਤੁਸੀਂ ਦੇ ਸਕਦੇ ਹੋ। ਉਦੋਂ ਬਹੁਤ ਮੌਕਾ ਕਮ ਸੇ ਕਮ ਵੀ ਜਦੋਂ ਤੁਹਾਡੇ ਵੀਹ ਦਿਨ ਰਹਿ ਗਏ ਪਸ਼ੂ ਦੇ ਸੂਣ ਦੇ, ਉਦੋਂ ਤੁਸੀਂ ਕਮ ਸੇ ਕਮ ਦੇ ਸਕਦੇ ਹੋ। ਅਗਰ ਜਿਸ ਵੀਰ ਭਰਾ ਕੋਲੇ ਪਹੁੰਚ ਹੈਗੀ ਆ, ਹਿੰਮਤ ਹੈਗੀ ਆ ਥੋੜ੍ਹੀ ਜੀ ਇਹਨੂੰ ਕੋਸਟਲੀ ਕਰਨ ਦੀ, ਉਹ ਇਹਦੀ ਥਾਂ ਤੇ ਦੋ ਕਿੱਲੋ ਦੇਸੀ ਘਿਓ ਪਾ ਲੇ, ਜਿਹੜਾ ਮੇਰਾ ਵੀਰ ਭਰਾ ਦੇ ਸਕਦਾ। ਕਈਆਂ ਬੁੜੀਆਂ ਦੇ ਘਰੇ ਘਿਓ ਪਿਆ ਹੁੰਦਾ, ਜੋੜ ਲੈਂਦੀਆਂ, ਭਾਈ ਪਸ਼ੂ ਹੁੰਦੇ ਆ, ਉਹ ਪਸ਼ੂ ਨੂੰ ਦੋ ਕਿੱਲੋ ਦੇਸੀ ਘਿਓ ਦੇ ਦਿਓ। ਜਿਸ ਵੀਰ ਭਰਾ ਕੋਈ ਨੋਰਮਲ ਆਗਾ, ਉਹ ਡਾਲਡਾ ਘਿਓ ਵੀ ਦੇ ਸਕਦਾ ਹੈਗਾ। ਜਿਸ ਪਹੁੰਚ ਮੁਤਾਬਕ ਮੈਂ ਵੀਡੀਓ ਬਣਾਉਣਾ ਭਾਈ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਭਾਈ ਵੀ ਘਿਓ ਹੀ ਦਿਓ ਦੇਸੀ। ਦੇਸੀ ਘਿਓ ਅੱਜ ਦੋ ਹਜ਼ਾਰ ਰੁਪਈਏ, ਛੇ ਸੌ ਤੋਂ ਲਾ ਕੇ ਬਾਈ ਪੱਚੀ ਸੌ ਤੱਕ ਭਾਈ ਦੇਸੀ ਘਿਓ ਦਾ ਰੇਟ ਚੱਲ ਰਿਹਾ ਹੈਗਾ। ਜੇ ਨੋਰਮਲ ਵੀ ਲੱਗੇ ਤਾਂ ਆਪਾਂ ਦੇਸੀ ਘਿਓ ਅੱਠ ਸੌ ਦਾ ਹੋ ਗਿਆ, ਸੋਲਾਂ ਸੌ ਦਾ ਹੋ ਗਿਆ। ਖਰਚਾ ਤਾਂ ਮੈਂ ਸਾਰਾ ਪ੍ਰਸ਼ਾਦ ਤੇ ਹੀ ਕਰਾਤਾ ਤੁਹਾਡਾ, ਇਹ ਕਮ ਸੇ ਕਮ ਵੀ ਤਿੰਨ ਸੌ ਰੁਪਈਏ ਦਾ ਆ ਜਾਊਗਾ। ਇਹਦੇ ਨਾਲ ਮੈਂ ਉਵੇਂ ਵੀਡੀਓ ਦੇ ਵਿੱਚ ਵਿਸਤਾਰ ਨਾਲ ਦੱਸਦਾ, ਮੈਂ ਖਰਚੇ ਬਾਰੇ ਵੀ ਧਿਆਨ ਕਰਕੇ ਤਾਂ ਮੈਂ ਇਹ ਭਾਈ ਵੀਡੀਓ ਤੁਹਾਡੀਆਂ ਬਣਾਉਣਾ ਹੈਗਾ। ਅਗਰ ਤੁਸੀਂ ਇਹ ਮੇਰੀ ਜਿਵੇਂ ਅੱਜ ਦੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਆ ਵੀ ਗਾਂ ਨੂੰ ਦੇਣਾ ਤਾਂ ਉਹਦੇ 'ਚ ਮਿਸਰੀ ਪਾਉਣੀ ਆ ਔਰ ਮੈਂ ਨੂੰ ਦੇਣਾ ਤਾਂ ਗੁੜ ਪਾਉਣਾ, ਵੀਹ ਦਿਨ ਤੁਸੀਂ ਦਿਓ ਬਹੁਤ ਜ਼ਿਆਦਾ। ਅਗਰ ਤੁਸੀਂ ਕਹਿੰਦੇ ਹੋ ਵੀ ਮੇਰਾ ਪਸ਼ੂ ਅਠਾਰਾਂ ਕਿੱਲੋ ਦੁੱਧ ਦਿੰਦਾ ਔਰ ਮੇਰੇ ਗਿਣ ਕੇ ਵੀਹ ਦਿਨ ਇਹ ਮੇਰੇ ਮੁਤਾਬਕ ਪਾ ਦਿਓ, ਅਗਰ ਤੁਹਾਡਾ ਅਠਾਰਾਂ ਕਿੱਲੋ ਵਾਲਾ ਬਾਈ ਕਿੱਲੋ ਦੁੱਧ ਤੇ ਨਾ ਆਇਆ ਤਾਂ ਮੈਨੂੰ ਕਹਿ ਦਿਓ ਤੁਸੀਂ। ਅਗਰ ਥੋੜ੍ਹੀ ਆਪਾਂ ਮਿਹਨਤ ਕਰਨੀ ਪਊਗੀ, ਜਦੋਂ ਆਪਾਂ ਮਿਹਨਤ ਨਾ ਕਰਾਂਗੇ, ਹੁਣ ਫਰਜ਼ ਕਰੋ ਮੈਂ ਮਿਹਨਤ ਕਰਦਾ, ਕੜਾਹੀਆਂ ਵਗੈਰਾ ਵੀ, ਸਮਾਨ ਵਗੈਰਾ ਵੀ ਸਾਰਾ ਮੈਂ ਲਿਆਂਦਾ ਵੈਗਾ, ਔਰ ਜਿਹੜੀ ਵੀ ਮੈਂ ਤੁਹਾਨੂੰ ਵੀਡੀਓ ਬਣਾਉਣਾ ਮੈਂ ਪ੍ਰੈਕਟੀਕਲ ਕਰਕੇ ਬਣਾਉਣਾ, ਔਰ ਮੈਂ ਜਿਹੜਾ ਸਮਾਨ ਬਣਾਉਣਾ ਆਪਦੀ ਗਾਂ ਨੂੰ ਪਾ ਕੇ ਫੇਰ ਤੁਹਾਨੂੰ ਦਿੰਦਾ। ਮੈਂ ਇਹ ਨਹੀਂ ਵੀ ਚੱਕੀ ਤੇ ਨੈੱਟ ਤੋਂ ਚੱਕੀ ਤੇ ਮੈਂ ਭਾਈ ਵੀਡੀਓ ਬਣਾਤੀ। ਮੈਂ ਦੇਸੀ ਬੰਦਾ ਪੁਰਾਣਾ, ਮੈਂ ਇਸ ਚੀਜ਼ ਨੂੰ ਲੈ ਕੇ ਚੱਲਦਾ ਹੈਗਾ ਵੀ ਮੇਰੇ ਕਿਸੇ ਵੀਰ ਭਰਾ ਦਾ ਜੋ ਵੀ ਮੈਂ ਦੱਸਾਂ ਤਾਂ ਉਹਨੂੰ ਜਾਣਕਾਰੀ ਮਿਲੇ ਔਰ ਉਹ ਭਰਪੂਰ ਫਾਇਦਾ ਉਠਾਵੇ, ਉਹਦੇ ਪੈਸੇ ਅਜਾਏ ਨਾ ਜਾਣ। ਅੱਜ ਦੀ ਆਪਾਂ ਵੀਡੀਓ ਬਣਾਈ ਹਲਵਾ ਬਣਾਉਣ ਤੇ, ਪ੍ਰਸ਼ਾਦ ਬਣਾਉਣ ਤੇ। ਤਾਂ ਪਸ਼ੂ ਨੂੰ ਭਾਈ ਵੀਹ ਦਿਨ ਜ਼ਰੂਰ ਦਿਓ ਸੂਣ ਵਾਲੇ ਪਸ਼ੂ ਨੂੰ। ਅਗਰ ਜਦੋਂ ਤੁਹਾਡਾ ਪਸ਼ੂ ਆ ਸਿਆਲ ਦੇ ਵਿੱਚ ਕਦੇ ਵੀ ਸੂੰਦਾ ਹੈ, ਅਗਰ ਜਦੋਂ ਪਸ਼ੂ ਤੁਹਾਡਾ ਸੂੰਦਾ, ਸੂਣ ਸਾਰ ਉਹਨੂੰ ਦੋ ਬਾਲਟੀਆਂ ਤੱਤੇ ਪਾਣੀ ਦੀਆਂ ਜ਼ਰੂਰ ਪਿਆ ਦਿਓ ਨੂਣ ਪਾ ਕੇ। ਅਗਰ ਬਿਲਕੁਲ ਓਕੇ ਰਹੂਗਾ, ਓਕੇ ਦੀ ਰਿਪੋਰਟ ਜੇਰ ਪਊਗੀ ਨਾਲੇ ਭਾਈ। ਤੇ ਇਹ ਤੁਸੀਂ ਜ਼ਰੂਰ ਤੁਸੀਂ ਕਰੋ। ਅੱਜ ਦਾ ਪ੍ਰਸ਼ਾਦ ਬਣਾਉਣ ਤੇ Gurlabh Singh Bathinda ਨੇ ਜਾਣਕਾਰੀ ਦਿੱਤੀ ਤੁਹਾਨੂੰ। ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।